ਜਦੋਂ ਤੁਸੀਂ 8 ਲੱਖ ਰੁਪਇਆ ਰੇਟ ਲਿਖਿਆ ਹੋਇਆ ਇਸ ਘਰ ਦਾ ਦੇਖਿਆ, ਪਹਿਲਾਂ ਤਾਂ ਤੁਸੀਂ ਯਕੀਨ ਨਹੀਂ ਕੀਤਾ ਹੋਣਾ ਜੀ। ਬਹੁਤ ਵਧੀਆ ਰੇਟ ਮਾਲਕ ਨੇ ਕਿਹਾਗਾ। ਮਾਲਕ ਕਹਿੰਦੇ ਨੇ ਬਹਿ ਕੇ ਰੇਟ ਹੋਰ ਵੀ ਕਰ ਲਾਂਗੇ। ਤੇ video ਆਪਾਂ ਪੂਰੀ ਲੈ ਕੇ ਪਹੁੰਚੇ ਹਾਂ, ਸਾਰੀ ਗੱਲਬਾਤ ਆਪਾਂ ਕਰਦੇ ਹਾਂ ਜੀ, ਜਾਣਕਾਰੀ ਤੁਹਾਨੂੰ ਸਾਰੀ ਮਿਲੂਗੀ video 'ਚ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ, 7380 ਪੂਰਾ 26173। ਤੁਹਾਡੇ ਕੋਲੇ, ਤੁਹਾਡੇ ਰਿਸ਼ਤੇਦਾਰਾਂ ਕੋਲੇ, ਯਾਰਾਂ ਮਿੱਤਰਾਂ ਕੋਲੇ, ਕਿਸੇ ਕੋਲੇ ਵੀ ਘਰ, ਕੋਠੀ, ਮਕਾਨ ਵੇਚਣਾ ਤੁਸੀਂ ਚਾਹੁੰਦੇ ਹੋ, ਵੱਟਸਅੱਪ ਨੰਬਰ ਆਪਣਾ ਮਿਲ ਹੀ ਗਿਆ। video ਜਾਣਕਾਰੀ, ਫੋਟੋਆਂ ਭੇਜੋ, ਫਰੀ ਚ ਆਪਾਂ ਐਡ ਲਾ ਦੇਵਾਂਗੇ ਜੀ। ਇਸ ਘਰ ਦੀ ਲੋਕੇਸ਼ਨ ਦੇਖ ਕੇ ਤੁਸੀਂ ਸਾਰੇ ਖੁਸ਼ ਹੋ ਜਾਓਗੇ, ਕਿਉਂਕਿ ਜਿਹੜਾ ਫਰੰਟ ਇਸ ਘਰ ਦਾ ਲੱਗਦਾ ਜਮਾ ਸੜਕ ਤੇ ਲੱਗਦਾ ਜੀ। ਕੋਈ ਵੀ ਗੱਡੀ ਆਪਣੇ ਕੋਲੇ ਹੋਵੇ, ਚਾਹੇ ਇਨੋਵਾ ਗੱਡੀ ਆ, ਚਾਹੇ ਸਵਿਫਟ ਗੱਡੀ ਆ, ਚਾਹੇ ਕੋਈ ਹੋਰ ਗੱਡੀ ਆ, ਸਿੱਧੀ ਘਰ ਦੇ ਅੰਦਰ ਲੱਗੂਗੀ। ਰੇਟ ਬਹੁਤ ਘੱਟ ਮਾਲਕ ਨੇ ਕਿਹਾਗਾ, ਸਿਰਫ ਇੱਕ ਡਿਮਾਂਡ ਕੀਤੀ ਹੈ ਜੀ ਇਹਨਾਂ ਨੇ, ਤੇ ਡਿਮਾਂਡ ਵੀ ਬਹੁਤ ਘੱਟ ਕੀਤੀ ਹੈ, ਸਿਰਫ 8 ਲੱਖ ਰੁਪਈਆ ਮਾਲਕ ਨੇ ਮੰਗਿਆਗਾ। ਬਾਕੀ ਮਾਲਕ ਕਹਿੰਦੇ ਨੇ ਵੀ ਰੇਟ ਕਰ ਲਾਂਗੇ ਬਹਿ ਕੇ, ਹੋਰ ਵੀ ਮਾਨਤਾਨ ਪੂਰਾ ਕਰ ਦਾਂਗੇ। ਬਹੁਤ ਵਧੀਆ ਮਾਲਕ ਨੇ ਕੰਮ ਕਰਵਾਇਆ ਹੋਇਆ, ਜਿੰਨਾ ਵੀ ਕੰਮ ਮਾਲਕ ਨੇ ਕਰਵਾ ਰੱਖਿਆ ਵਧੀਆ ਸ਼ੌਂਕ ਨਾਲ ਕਰਵਾਇਆ ਹੋਇਆ। ਇੱਕ ਪਾਸੇ ਕੰਧ ਨਾਲ ਤੁਸੀਂ ਦੇਖੋ ਜੀ, ਇਹਨਾਂ ਨੇ ਥਾਂ ਬਣਾ ਰੱਖੀ ਆ ਤੇ ਕਾਫੀ ਪੇੜ ਪੌਦੇ ਲਾ ਵੀ ਰੱਖੇ ਨੇ, ਤੇ ਹੋਰ ਵੀ ਆਪਾਂ ਲਾ ਸਕਦੇ ਹਾਂ ਜੀ। ਜਿੰਨਾ ਆਪਾਂ ਨੂੰ ਵਿਹੜਾ ਮਿਲੂਗਾ ਸਾਰਾ ਪੱਕਾ ਮਿਲੂਗਾ, ਤੇ ਦੋ ਆਪਾਂ ਨੂੰ ਕਮਰੇ ਦੇਖਣ ਨੂੰ ਮਿਲ ਜਾਣਗੇ, ਤੇ ਇੱਕ ਪਾਸੇ ਆਪਾਂ ਨੂੰ ਬਾਥਰੂਮ ਏਰੀਆ ਮਿਲੂਗਾ ਜੀ। ਤੇ ਜਿਹੜਾ ਪਹਿਲਾ ਬੈੱਡਰੂਮ ਹੈ ਜੀ, ਇਹਦੇ ਨਾਲ ਹੀ ਆਪਾਂ ਨੂੰ ਮਿਲੂਗਾ, ਜਿਵੇਂ ਕਿ ਤੁਸੀਂ video 'ਚ ਦੇਖ ਵੀ ਰਹੇ ਹੋ ਜੀ। ਵਧੀਆ ਪਾਣੀ ਦੀ ਸਪਲਾਈ ਹੈ ਜੀ। ਤੇ ਪਾਣੀ ਦੀ ਆਪਾਂ ਗੱਲ ਕਰੀਏ ਤਾਂ ਮਾਲਕ ਕਹਿੰਦੇ ਨੇ ਸਮਰਸੀਬਲ ਮੋਟਰ ਲੱਗੀ ਹੋਈ ਹੈ ਪਾਣੀ ਵਾਸਤੇ, ਪੂਰਾ ਵਧੀਆ ਪਾਣੀ ਹੈਗਾ। ਤੇ ਵਧੀਆ ਆਪਾਂ ਨੂੰ ਦੋ ਕਮਰੇ ਦੇਖਣ ਨੂੰ ਮਿਲ ਜਾਣਗੇ। ਕਮਰਿਆਂ ਦੇ ਵਿੱਚ ਰੰਗ ਰੋਗਨ ਦਾ ਸਾਰਾ ਕੰਮ ਮਾਲਕ ਨੇ ਵਧੀਆ ਕਰਵਾਇਆ ਹੋਇਆ। ਜੇ ਆਪਾਂ ਥੱਲੇ ਗੱਲ ਕਰੀਏ ਤਾਂ ਮਾਲਕ ਨੇ ਮਾਰਬਲ ਪੱਥਰ ਲਵਾਇਆ ਹੋਇਆ ਸੀ ਰਗੜਾਈ ਵਾਲਾ, ਤੇ ਰਗੜਾਈ ਵਗੈਰਾ ਮਾਲਕ ਨੇ ਕਰਵਾਈ ਹੋਈ ਹੈ। ਵਧੀਆ ਕੰਮ ਹੋਇਆ ਜੀ, ਵਧੀਆ ਮਾਲਕ ਨੇ ਘਰ ਬਣਾਇਆ ਹੋਇਆ, ਵੇਚਣਾ ਵੀ ਜਮਾ ਸਸਤਾ ਹੈ। ਬਾਕੀ ਜਿਹਨੂੰ ਵੀ ਪਸੰਦ ਆਵੇ ਇਹ ਘਰ, ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਮਾਤਾਵਾਂ, ਮੇਰੇ ਭਰਾ, ਮੇਰੇ ਵੱਡੇ ਬਜ਼ੁਰਗ, ਮੇਰੀਆਂ ਭੈਣਾਂ, ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਨੇ ਵੀ ਲੈਣਾ ਹੋਵੇ ਇਹ ਘਰ ਤਾਂ ਮਾਲਕ ਦਾ ਮੋਬਾਈਲ ਨੰਬਰ ਤੇ ਪੂਰੀ ਜਾਣਕਾਰੀ ਤੁਹਾਨੂੰ video 'ਚ ਹੀ ਮਿਲ ਜੂਗੀ। ਸਾਰਾ ਕੁਝ ਆਪਾਂ ਥੱਲੇ ਲਿਖ ਕੇ ਲਾ ਦਿੰਦੇ ਹਾਂ ਜੀ। ਤੇ ਪਹਿਲਾ ਬੈੱਡਰੂਮ ਆਪਾਂ ਦੇਖ ਰਹੇ ਹਾਂ ਜੀ, ਇਹਦੇ ਵਿੱਚ ਆਪਾਂ ਨੂੰ ਇੱਕ ਪਾਸੇ ਸੈਲਫਾਂ ਪਾਈਆਂ ਹੋਈਆਂ ਮਿਲ ਜਾਣਗੀਆਂ। ਕੋਈ ਵੀ ਸਮਾਨ ਹੈ ਜੀ ਆਪਣਾ ਸਟੋਰ ਆਪਾਂ ਇੱਕ ਪਾਸੇ ਕਰ ਸਕਦੇ ਹਾਂ। ਬਾਕੀ ਜਿਹੜੇ ਕਮਰੇ ਬਣੇ ਹੋਏ ਨੇ, ਕੋਈ ਐਦਾਂ ਨਹੀਂ ਹੈਗਾ ਵੀ ਭੀੜ ਭੜੱਕੇ ਜਿਹੇ ਵਾਲੇ ਆਪਾਂ ਨੂੰ ਮਿਲ ਜਾਣਗੇ, ਖੁੱਲੇ ਡੁੱਲੇ ਆਪਾਂ ਨੂੰ ਕਮਰੇ ਦੇਖਣ ਨੂੰ ਮਿਲ ਜਾਣਗੇ। ਇਹਦੇ ਨਾਲ ਵਾਲਾ ਕਮਰਾ ਵੀ ਇਦਾਂ ਹੀ ਹੈ ਤੇ ਆਹ ਕਮਰਾ ਵੀ ਵਧੀਆ ਹੈਗਾ। ਰੰਗ ਤੁਸੀਂ ਆਪ ਹੀ ਦੇਖ ਲਓ ਜੀ, ਵਧੀਆ ਰੰਗ ਹੋਇਆ, ਕਿਸੇ ਪਾਸੋਂ ਲੇਹਾ ਨਹੀਂ, ਪੂਰਾ ਵਧੀਆ ਰੰਗ ਹੈ, ਜੋੜੀਆਂ ਵਧੀਆ ਲੱਗੀਆਂ ਹੋਈਆਂ ਤੇ ਸਾਰਾ ਮਾਲਕ ਨੇ ਲਾਈਟਿੰਗ ਦਾ ਕੰਮ ਕਰਵਾਇਆ ਹੋਇਆ ਜੀ। ਤੇ ਜੋ ਵੀ ਕੰਮ ਹੋਇਆ ਤੁਹਾਡੇ ਸਾਹਮਣੇ ਹੈ ਜੀ। ਬਾਕੀ ਜੋ ਵੀ ਜੋੜੀ ਪੱਲੇ ਲੱਗੇ ਹੋਏ ਨੇ ਤੁਹਾਨੂੰ ਆਪਾਂ video 'ਚ ਦਿਖਾਈ ਰਹੇ ਹਾਂ ਜੀ। ਜੇ ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਤੁਹਾਨੂੰ ਆਪਾਂ ਸਾਰਾ ਕੁਝ ਦੱਸਦੇ ਹਾਂ ਜੀ। ਪਹਿਲਾਂ ਇੱਕ ਵਾਰੀ ਸੈਕਿੰਡ ਵਾਲਾ ਬੈੱਡਰੂਮ ਚੈੱਕ ਕਰੋ ਜੀ। ਦੂਜੇ ਨੰਬਰ ਤੇ ਜਿਹੜਾ ਕਮਰਾ ਆਉਂਦਾ ਇਹ ਚੈੱਕ ਕਰੋ।
ਤੇ ਕਮਰਾ ਆ ਵੀ ਆਪਾਂ ਨੂੰ ਖੁੱਲ੍ਹਾ ਡੁੱਲਾ ਦੇਖਣ ਨੂੰ ਮਿਲੂਗਾ ਜਿਵੇਂ ਕਿ ਪਿਛਲਾ ਸੀਗਾ। ਬਾਕੀ ਤੁਸੀਂ video 'ਚ ਦੇਖ ਵੀ ਰਹੇ ਹੋ ਜੀ, 8 ਲੱਖ ਰੁਪਈਆ ਰੇਟ ਆਪਾਂ ਅੱਜ ਲੈ ਕੇ ਪਹੁੰਚੇ ਹਾਂ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, video ਪਸੰਦ ਆ ਰਹੀ ਹੈ ਤੁਹਾਨੂੰ, ਜੇ ਘਰ ਇਹ ਤੁਹਾਨੂੰ ਪਸੰਦ ਆਇਆ ਜੀ ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ, ਜ਼ਰੂਰ ਉਹਨੂੰ ਦੱਬ ਦਿਓ ਜੀ। ਲਾਈਕ ਕਰਨਾ ਨਾ ਭੁੱਲਿਓ, ਲਾਈਕ ਜ਼ਰੂਰ ਕਰ ਦਿਓ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਸੀਂ ਵੇਚਣਾ ਚਾਹੁੰਦੇ ਹੋ, ਤੁਹਾਡੇ ਕੋਲ ਵੀ ਘਰ ਕੋਠੀ ਮਕਾਨ ਹੈ, ਕਿਸੇ ਵੀ ਏਰੀਆ 'ਚ ਹੈ, ਤੁਸੀਂ ਵੇਚਣਾ, ਤੁਹਾਡੇ ਰਿਸ਼ਤੇਦਾਰਾਂ ਕੋਲੇ ਆ, ਤੁਹਾਡੇ ਯਾਰਾਂ ਮਿੱਤਰਾਂ ਕੋਲੇ ਆ ਜੀ, ਤਾਂ ਆਪਣੇ ਕੋਲੇ ਭੇਜੋ video, ਜਾਣਕਾਰੀ, ਫੋਟੋਆਂ। ਜਿਹੜੀ video ਬਣਾ ਕੇ ਭੇਜਣੀ ਹੈ ਜੀ, ਜਿਵੇਂ ਕਿ ਇਹਨਾਂ ਨੇ ਬਣਾ ਕੇ ਭੇਜੀ ਹੈ, ਬਿਲਕੁਲ ਆਰਾਮ ਨਾਲ ਇਹਨਾਂ ਨੇ video ਬਣਾਈ ਹੈ, ਇਸ ਤਰ੍ਹਾਂ ਦੀ video ਆਪਣੇ ਕੋਲੇ ਬਣਾ ਕੇ ਭੇਜ ਦਿਓ ਜੀ ਤੇ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣਾ WhatsApp number ਤੁਹਾਨੂੰ ਮਿਲ ਹੀ ਗਿਆ ਜੀ, ਉੱਤੇ ਹਮੇਸ਼ਾ ਪੂਰੀ video 'ਚ ਲਿਖਿਆ ਰਹਿੰਦਾ ਹੈਗਾ। ਤੇ ਗੱਲ ਕਰਦੇ ਹਾਂ ਆਪਾਂ ਹੁਣ ਰਸੋਈ ਦੀ। ਰਸੋਈ ਤੁਸੀਂ ਚੈੱਕ ਕਰੋ ਜੀ, ਇੱਕ ਪਾਸੇ ਆਪਾਂ ਨੂੰ ਵਧੀਆ ਰਸੋਈ ਦੇਖਣ ਨੂੰ ਮਿਲ ਜੂਗੀ। ਰਸੋਈ ਵੀ ਵਧੀਆ ਬਣੀ ਹੋਈ ਹੈ ਜੀ, ਕੋਈ ਐਦਾਂ ਨਹੀਂ ਹੈਗਾ ਵੀ ਭੀੜ ਭੜੱਕਾ ਜਿਹਾ ਆਪਾਂ ਨੂੰ ਮਿਲੂਗਾ। ਜਿੰਨੇ ਕੁ ਸਾਈਜ਼ ਦੀ ਜਿੱਡੀ ਕੁ ਆਪਾਂ ਨੂੰ ਚਾਹੀਦੀ ਹੁੰਦੀ ਹੈ ਜੀ, ਓਡੀ ਕੁ ਆਪਾਂ ਨੂੰ ਮਿਲ ਜੂਗੀ। ਜ਼ਿਆਦਾ ਵੱਡੀ ਵੀ ਆਪਾਂ ਕੀ ਕਰਨੀ ਹੈ ਤੇ ਜ਼ਿਆਦਾ ਛੋਟੀ ਵੀ ਤੰਗ ਕਰਦੀ ਹੈ ਜੀ। ਜਿੰਨੀ ਕੁ ਆਪਾਂ ਨੂੰ ਲੋੜ ਹੈ ਓਨੀ ਕੁ ਰਸੋਈ ਵਧੀਆ ਬਣੀ ਹੋਈ ਹੈ। ਪੱਲਾ ਵਧੀਆ ਲੱਗਿਆ ਹੋਇਆ, ਜਾਲੀ ਵਾਲਾ ਪੱਲਾ ਲੱਗਿਆ ਹੋਇਆ ਸੀ। ਇਹਦੇ ਅੰਦਰ ਵੀ ਆਪਾਂ ਨੂੰ ਮਾਰਬਲ ਪੱਥਰ ਲੱਗਿਆ ਹੋਇਆ ਮਿਲੂਗਾ। ਬਾਕੀ ਟਾਈਲਾਂ ਦਾ ਕੰਮ ਤੁਸੀਂ ਆਪ ਹੀ ਦੇਖੋ ਜੀ, ਸੈਲਫਾਂ ਡਬਲ ਆਪਾਂ ਨੂੰ ਮਿਲ ਜਾਣਗੀਆਂ। ਤੇ ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ ਜੀ, ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਦੱਸੋ। ਬਾਕੀ ਤੁਹਾਨੂੰ ਰੇਟ ਹਾਲੇ ਵੀ ਯਕੀਨ ਨਹੀਂ ਆਉਣਾ ਰੇਟ ਦਾ ਵੀ ਇੰਨਾ ਘੱਟ ਹੈ। ਤੁਸੀਂ ਕਮੈਂਟ ਕਰੋਗੇ, ਕਮੈਂਟਾਂ 'ਚ ਪੁੱਛੋਗੇ ਵੀ ਸੱਚੀ ਵਿੱਚ ਇੰਨਾ ਰੇਟ ਹੈ, ਤਾਂ ਤੁਹਾਨੂੰ ਮੈਂ ਪਹਿਲਾਂ ਹੀ ਦੱਸ ਦੇਣਾ, ਸੱਚੀ ਦੇ ਵਿੱਚ 8 ਲੱਖ ਰੁਪਏ ਹੀ ਇਹਨਾਂ ਨੇ ਕਿਹਾ ਹੈਗਾ। ਤੇ ਆਪਾਂ ਜੇ ਪਿੰਡ ਦੀ ਗੱਲ ਕਰੀਏ ਤਾਂ ਇਹਨਾਂ ਦਾ ਜਿਹੜਾ ਪਿੰਡ ਸੀ ਉੱਚਾ ਪਿੰਡ ਹੈ, ਪਟਿਆਲੇ ਏਰੀਆ 'ਚ ਪੈ ਜਾਂਦਾ ਉੱਚਾ ਪਿੰਡ। ਜਗ੍ਹਾ ਦੀ ਗੱਲ ਕਰੀਏ ਜੀ, 100 ਗਜ਼ ਜਗ੍ਹਾ ਦੇ ਵਿੱਚ ਇਹ ਘਰ ਆਪਾਂ ਨੂੰ ਮਿਲੂਗਾ ਜੀ। ਜੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਜੀ ਇਸ ਘਰ ਨੂੰ, ਤਾਂ ਇੱਕ ਵਾਰੀ ਮਾਲਕ ਨਾਲ ਪਹਿਲਾਂ ਫੋਨ ਤੇ ਗੱਲ ਕਰ ਲਿਓ। ਜਦੋਂ ਫੋਨ ਤੇ ਪੂਰੀ ਗੱਲਬਾਤ ਤੁਹਾਡੀ ਹੋ ਗਈ, ਉਹ ਤੋਂ ਬਾਅਦ ਜਾ ਕੇ ਦੇਖ ਸਕਦੇ ਹੋ ਜੀ। ਜੇ ਆਪਾਂ ਮਾਲਕ ਦੇ ਮੋਬਾਈਲ ਨੰਬਰ ਦੀ ਗੱਲ ਕਰੀਏ ਤਾਂ 75268 ਤੇ 68126। ਦੁਬਾਰਾ ਫਿਰ ਤੋਂ ਮੈਂ ਦੱਸ ਦੇਣਾ ਜੀ ਤੁਹਾਨੂੰ, 75268 68126। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ, ਮਾਲਕ ਤੋਂ ਕੁਝ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ ਜੀ, ਤਾਂ ਇੱਕ ਵਾਰੀ ਫੋਨ ਤੇ ਗੱਲ ਕਰੋ। ਜਦੋਂ ਫੋਨ ਤੇ ਪੂਰੀ ਤਰ੍ਹਾਂ ਤੁਹਾਡੀ ਗੱਲਬਾਤ ਹੋ ਗਈ, ਉਹ ਤੋਂ ਬਾਅਦ ਜਾ ਕੇ ਘਰ ਨੂੰ ਦੇਖ ਲਿਓ ਜੀ ਤੇ ਜਾ ਕੇ ਦੇਖੋਗੇ ਪਸੰਦ ਤੁਹਾਨੂੰ ਆਊਗਾ ਜੀ। ਬਾਕੀ video 'ਚ ਤੁਹਾਨੂੰ ਪਸੰਦ ਆ ਗਿਆ ਹੋਊਗਾ ਜੀ, ਮੈਨੂੰ ਇੰਨੀ ਕੁ ਤਾਂ ਉਮੀਦ ਹੈਗੀ ਹੈ ਜੀ। ਬਾਕੀ ਤੁਸੀਂ ਆਪਦੀ ਤਸੱਲੀ ਕਰ ਲਿਓ, ਜਾਇਓ ਤੇ ਗੱਲਬਾਤ ਕਰ ਲਿਓ, ਜੋ ਵੀ ਆਪਦੀ ਪੁੱਛ ਪੜਤਾਲ ਕਰਨੀ ਹੈ ਪੂਰੀ ਆਪਦੀ ਜਦੋਂ ਤਸੱਲੀ ਤੁਸੀਂ ਕਰ ਲਈ, ਸਾਰਾ ਕੁਝ ਤੁਹਾਨੂੰ ਕਨਫਰਮ ਹੋ ਗਿਆ, ਉਹ ਤੋਂ ਬਾਅਦ ਮਾਲਕ ਨਾਲ ਬਹਿ ਕੇ ਡੀਲ ਕਰ ਲਿਓ ਤੇ ਸੌਦਾ ਕਰ ਲਿਓ ਜੀ ਤੇ ਖਰੀਦ ਸਕਦੇ ਹੋ ਜੀ।
ਬਾਕੀ ਜਰੂਰ ਮੈਨੂੰ ਕਮੈਂਟ ਕਰਕੇ ਦੱਸੋ ਤੁਹਾਨੂੰ video ਆਪਣੀ ਕਿਵੇਂ ਦੀ ਲੱਗੀ, ਘਰ ਤੁਹਾਨੂੰ ਕਿਵੇਂ ਦਾ ਲੱਗਿਆ ਸੀ, ਵਧੀਆ ਲੱਗਿਆ ਘਰ, ਪਸੰਦ ਆਇਆ ਲਾਈਕ ਜ਼ਰੂਰ ਕਰ ਦਿਓ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਸੀਂ ਆਪਣੀ video ਹਰ ਰੋਜ਼ ਦੇਖਣਾ ਚਾਹੁੰਦੇ ਹੋ ਜੀ, ਤਾਂ ਆਪਾਂ ਡੇਲੀ ਨਵੀਂ video ਲੈ ਕੇ ਪਹੁੰਚਦੇ ਹਾਂ ਜੀ, ਅਲੱਗ-ਅਲੱਗ ਏਰੀਏ ਚੋਂ, ਅਲੱਗ-ਅਲੱਗ ਪਿੰਡ, ਅਲੱਗ-ਅਲੱਗ ਸ਼ਹਿਰ ਚੋਂ ਹਰ ਰੋਜ਼। ਤੇ ਤੁਸੀਂ ਅਗਲੀ video ਕਿਹੜੇ ਏਰੀਏ ਚੋਂ ਦੇਖਣਾ ਚਾਹੁੰਦੇ ਹੋ ਜੀ, ਕਿੰਨੇ ਕੁ ਰੇਟ ਤੱਕ ਤੁਹਾਨੂੰ ਘਰ ਚਾਹੀਦਾ, ਕੋਠੀ ਚਾਹੀਦੀ ਹੈ, ਮਕਾਨ ਚਾਹੀਦਾ, ਕਮੈਂਟ ਕਰੋ ਜੀ, ਆਪਾਂ ਲੈ ਕੇ ਉਸ ਹਿਸਾਬ ਨਾਲ ਪਹੁੰਚ ਜਾਂਗੇ। ਬਾਕੀ ਤੁਸੀਂ ਬਹੁਤ ਜ਼ਿਆਦਾ ਸਪੋਰਟ ਕਰਦੇ ਹੋ ਜੀ, ਬਹੁਤ ਜ਼ਿਆਦਾ ਪਿਆਰ ਦਿੰਦੇ ਹੋ ਆਪਣੀ ਹਰ video ਨੂੰ, ਆਪਣੇ ਚੈਨਲ ਨੂੰ, ਤੁਹਾਡੇ ਕਰਕੇ ਆ ਜੀ ਸਾਰਾ ਕੁਛ। ਤੇ ਤੁਸੀਂ ਇੰਨਾ ਪਿਆਰ ਦਿੱਤਾ ਤਾਂ ਹੀ ਆਪਾਂ ਇੱਥੇ ਇੰਨੇ ਵੱਡੇ ਮੁਕਾਮ ਤੇ ਅੱਜ ਪਹੁੰਚੇ ਹਾਂ ਜੀ। ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਸਾਰਿਆਂ ਦਾ, ਜਿੰਨੇ ਤੁਸੀਂ ਦੇਖ ਰਹੇ ਹੋ, ਦਿਲ ਤੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਮਾਂ ਫਰੀ 'ਚ ਆਪਾਂ ਸਾਰਾ ਕੰਮ ਕਰਦੇ ਹਾਂ ਜੀ। ਜਿੰਨੀਆਂ ਵੀ ਆਪਾਂ ਐਡ ਕਰਦੇ ਹਾਂ ਜੀ, ਫਰੀ 'ਚ ਹੀ ਕਰਦੇ ਹਾਂ, ਕੋਈ ਕਮਿਸ਼ਨ, ਕੋਈ ਦਲਾਲੀ ਨਾ ਕੋਈ ਪਹਿਲਾਂ ਨਾ ਕੋਈ ਬਾਅਦ ਦੇ ਵਿੱਚ ਕੁਝ ਨਹੀਂ ਲੈਂਦੇ। ਜੇ ਤੁਸੀਂ ਵੀ ਐਡ ਕਰਵਾਉਣੀ ਹੈ, video ਪਵਾਉਣੀ ਹੈ ਜੀ, ਤਾਂ ਇੱਕ video ਬਣਾਓ, ਜਾਣਕਾਰੀ ਤੇ ਫੋਟੋਆਂ, ਆਪਣਾ WhatsApp number ਤੁਹਾਨੂੰ ਮਿਲੇਗਾ ਜੀ, ਆਪਣੇ ਕੋਲੇ ਭੇਜ ਦਿਓ, ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦਾਂਗੇ। ਨੰਬਰ ਤੁਹਾਨੂੰ ਪਤਾ ਹੀ ਹੈ ਜੀ, ਉੱਤੇ ਹਮੇਸ਼ਾ ਪੂਰੀ video 'ਚ ਚੱਲਦੇ ਰਹਿੰਦਾ ਵਾਰ-ਵਾਰ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ video, ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਜੇ ਤੁਹਾਨੂੰ ਆਪਣੀ video ਪਸੰਦ ਆਈ ਹੈ ਤੇ ਕੋਈ ਹੋਰ video ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ video ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ video ਦੇਖੋ ਜੀ।